ਟੂਹੀ ਚ ਮਾਰ ਇਹਦੇ।
ਹਰ ਕੋਈ ਮਰੀ ਜਿਵੇਂ ਉਹੀ ਤੂੰ ਹੈ ਮਰੀ।
ਬਸ, ਹੁਣ ਇਹਨੂੰ ਫੀਲਿੰਗ ਆਊਗੀ ਦਰਦ ਵਾਲੀ।
ਤੈਨੂੰ ਫੇਰ ਗੁੱਸੇ ਵਾਲੀ ਫੀਲਿੰਗ ਲਿਆਉਣੀ ਆ।
ਚਲੋ ਜਾਓ।
ਓਏ, ਉਹ ਗੁੱਸੇ ਵਾਲੀ ਫੀਲਿੰਗ ਫੇਰ ਆਊਗੀ।
ਇਹਦੇ ਗੋਡੇ ਤੇ ਕਾੜੀ ਜੀ ਚੁੰਡੀ ਵੱਢ ਲੈਂਦੇ ਆ।
ਤਿੰਨ।
ਬਾਈ, ਬੋਲ ਤਾਂ ਸਹੀ ਕੁਛ, ਆਈਂ ਖੜੀ ਆਂ ਤੂੰ ਤਾਂ।
ਬੋਲ ਵੀ। ਤਿੰਨ।
ਲੈ ਧੁੱਪ ਚੜਨ ਚੜਨ।
ਤਿੰਨ।
ਲੈ ਛੇਤੀ ਛੇਤੀ ਪੋਚੇ ਦਾ ਕੰਮ ਨਿਮੇੜ ਕੇ ਫਿਰ ਰੋਟੀ ਬਣਾਵਾਂ। ਜੇ ਡੈਡੀ ਉਰੀ ਆ ਗਏ, ਇੱਥੇ ਵਿੱਚੇ ਗਾਹ ਪਾ ਕੇ ਸਾਰਾ ਪੋਚਾ ਮੇਰਾ ਖਰਾਬ ਹੋ ਜੂਗਾ। ਕੁਛ ਠੰਡ ਕਰਕੇ ਹੁਣ ਸੁੱਕਦਾ ਨਹੀਂ ਹੈਗਾ, ਸਾਰਾ ਗਿੱਲਾ ਪਿਆ ਰਹਿੰਦਾ। ਚਲ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਆਪਦਾ ਕੰਮ ਨਿਮੇੜ ਲੂੰਗੀ ਪੋਚੇ ਦਾ। ਇੱਕ ਤਾਂ ਠੰਡ 'ਚ ਬਾਹਲਾ ਜ਼ਿਆਦਾ ਔਖਾ ਹੁੰਦਾ ਪੋਚਾ ਲਾਉਣਾ, ਜਦੋਂ ਗਿੱਲਾ ਰਹਿ ਜਾਂਦਾ, ਛੇਤੀ ਸੁੱਕਦੀ ਨਹੀਂ ਹੈਗਾ। ਕੀ ਕਰੇ, ਨਾ ਤਾਂ ਲਾਏ ਬਗੈਰ ਸਰਦਾ, ਜੇ ਲਾਉਂਦੇ ਆ ਤਾਂ ਫਿਰ ਊਂ ਨਹੀਂ ਛੇਤੀ ਸੁੱਕਦਾ ਹੈਗਾ, ਡਿੱਗਿਆ ਨਹੀਂ ਜਾਂਦਾ।
ਕੀ ਆ? ਤਿੰਨ।
ਲੈ ਫਟਾਫਟ ਨਿਮੇੜਾਂ ਪੋਚੇ ਵਾਲਾ ਕੰਮ ਵੀ, ਰੋਟੀ ਨੂੰ ਵੀ 9 ਵੱਜ ਗਏ। ਜੇ ਡੈਡੀ ਉਰੀ ਆ ਗਏ, ਵਿੱਚੇ ਗਾਹ ਪਾ ਦੇਣਗੇ, ਸਾਰਾ ਮੇਰੇ ਤਾਂ ਪੋਚਾ ਖਰਾਬ ਕਰ ਦੇਣਗੇ।
ਤਿੰਨ।
ਲੈ ਫਟਾਫਟ ਪੋਚੇ ਦਾ ਨਿਮੇੜ ਕੇ ਰੋਟੀ ਲੱਗਾ, 9 ਵੱਜ ਗਏ, ਕਵੇਲਾ ਹੋ ਰਿਹਾ। ਜੇ ਡੈਡੀ ਉਰੀ ਖੇਤੋਂ ਆ ਗਏ, ਹੁਣ ਗਿੱਲੇ ਪੋਚੇ ਦੇ ਵਿੱਚੇ ਗਾਹ ਪਾਈ ਜਾਣਗੇ। ਪਰਾਂ ਧੁੱਪ ਚੜਨ ਤੋਂ ਪਹਿਲਾਂ ਪਹਿਲਾਂ ਕੰਮ ਨਿਬੜੂਗਾ। ਇਹ ਤਾਂ ਖਰਾਬ। ਆਏ।
ਪੂਰੀ ਕੀ ਹੋ ਗਿਆ?
ਹਾਏ ਮੰਮੀ।
ਹਾਏ ਹਾਏ।
ਹਾਏ ਹਾਏ ਹਾਏ, ਮੇਰੇ ਤਾਂ ਗੋਡੇ ਤੇ ਸੱਟ ਵੱਜੀ।
ਬੋਲੀ, ਕੀ ਹੋ ਗਿਆ? ਮੈਂ ਤਾਂ ਡਿੱਗ ਪਈ, ਤੈਨੂੰ ਕਰਦੀ ਕਹਿ ਰਹੀ ਆ ਬਾਈ। ਹਾਏ ਹਾਏ, ਚੱਕਾ ਤੈਨੂੰ ਐ ਨਹੀਂ ਮੈਂ ਖੜਾ ਲਿਆ ਜਾਂਦਾ ਮੇਰੇ ਤੋਂ।
ਹਾਏ, ਹੱਥ ਵੀ ਟੁੱਟ ਗਿਆ।
ਲੈ ਖੜੀ ਦੇਖਾਂ, ਖੜੀ ਹੋ।
ਹਾਏ ਮੰਮੀ, ਗੋਡੇ ਤੇ ਤਾਂ ਖੜਾ ਨਹੀਂ ਹੋ ਜਾਂਦਾ।
ਹਾਏ ਹਾਏ ਵੀਰ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਆਹ ਦੇਖੀ ਪਾਣੀ ਨਾ ਤਬਕਾਇਆ ਕਰੋ ਕੱਪੜਿਆਂ ਤੋਂ, ਨਾ ਤਬਕਾਇਆ ਕਰੋ ਕੱਪੜਿਆਂ ਤੋਂ ਪਾਣੀ।
ਹਾਏ, ਮੇਰੇ ਦੋਏ ਗੋਡੇ ਫੁੱਟ ਗਏ, ਇਧਰਲੇ ਤੇ ਵੀ ਸੱਟ ਵੱਜੀ। ਤੇ ਹੱਡੀਆਂ ਮੈਂ ਆਹ ਕਿਹੜਾ ਦੁੱਧ ਦੱਧ
ਟੂਹੀ ਚ ਮਾਰ ਇਹਦੇ।
ਹਰ ਕੋਈ ਮਰੀ ਜਿਵੇਂ ਉਹੀ ਤੂੰ ਹੈ ਮਰੀ।
ਬਸ, ਹੁਣ ਇਹਨੂੰ ਫੀਲਿੰਗ ਆਊਗੀ ਦਰਦ ਵਾਲੀ।
ਤੈਨੂੰ ਫੇਰ ਗੁੱਸੇ ਵਾਲੀ ਫੀਲਿੰਗ ਲਿਆਉਣੀ ਆ।
ਚਲੋ ਜਾਓ।
ਓਏ, ਉਹ ਗੁੱਸੇ ਵਾਲੀ ਫੀਲਿੰਗ ਫੇਰ ਆਊਗੀ।
ਇਹਦੇ ਗੋਡੇ ਤੇ ਕਾੜੀ ਜੀ ਚੁੰਡੀ ਵੱਢ ਲੈਂਦੇ ਆ।
ਉਹ ਫੇਰ ਉਹ ਗੁੱਸੇ ਵਾਲੀ ਫੀਲਿੰਗ।
ਪਰ ਹਟ ਜਾ ਬੱਕਰਾ ਯਾਰ।
ਚੁੰਡੀ ਵੱਢ ਲੈ ਇਹਦੇ ਗੋਡੇ ਤੇ, ਗੋਡੇ ਤੇ ਵੱਢ।
ਹਲ ਜਾ ਦੇਖ।
ਉਹ ਦੇਖੋ ਲੱਗ ਗਿਆ।
ਆ ਦੇਖ, ਫੇਰ ਇਹਨੂੰ ਉਹ ਕਰੇਗੀ ਨਾ ਮਾੜਾ ਜਿਹਾ ਤੂੰ ਨਾ ਵੀ ਹਾਂ ਮੇਰੇ ਕੋਲ ਲੱਗਿਆ ਮੇਰੇ।
ਤਾਂ ਹੀ ਤੇਰੇ
ਫੇਰ ਇਹ ਉਹ ਲੱਗੂਗਾ।
ਰੋਣ ਲੱਗ ਜੂ ਅਸਲੀ ਦਾ। ਦੇਖੀ ਲੈ, ਹਾਏ ਕਿੰਨੀਆਂ ਫੁੱਟ ਵੀਰ ਤੂੰ ਹੀ ਨਹੀਂ, ਚੱਲ ਜਾਓ।
ਫਿਰ ਮੈਂ ਤਾਂ ਕਹਿੰਦਾ ਰੋਣ ਲੱਗ, ਫੇਰ ਅਸੀਂ ਵਧੀਆ ਬਣੂ। ਚੱਲ ਚੰਗਾ ਫਿਰ ਜਾ ਰਿਹਾ
ਚਲੋ ਬਾਈ।
ਫਿਰ ਇਹ ਵੀ ਨੀ ਕਰਨਾ, ਫਿਰ ਉਹ ਵੀ ਬੰਦ ਕਰੀ ਜਾਂਦਾ ਤੂੰ।
ਇੱਕ ਵਾਰੀ, ਇੱਕ ਵਾਰੀ ਬਸ, ਇੱਕ ਵਾਰ।
ਹੋਰ
ਦੇਖੀ, ਹਾਂ ਮੈਂ ਕਹਿਣਾ ਮਾਰੀ ਦੇ।
ਫਿਰ ਤੂੰ ਤਾਂ ਹੁਣ ਹਾਸੀ ਕੱਢੀ ਕਰੀ ਜਾਨੀ ਆ, ਹੱਸੀ ਜਾਨੀ ਆ, ਹੁਣ ਤੇਰਾ ਦਰਦ ਤਾਂ
ਜੇ ਹੁਣ ਹੱਸੀ ਨਾ ਹਰਪ੍ਰੀਤ, ਮੈਂ ਲਿਬੜੀ ਚੱਪਲ ਲੈ ਕੇ ਆਉਂਗਾ ਫਿਰ ਮੈਂ ਲਿਬੜੀ ਚੱਪਲ।
ਹੈ।
ਸੀਟ ਤੇ ਲਵੇੜ ਕੇ
ਨਾ ਨਾ
ਹਾਂ,
ਤੇਰੇ ਗੋਡੇ ਤੇ
ਉੱਥੇ ਲਵੇੜ ਲਈ ਅੰਦਰ,
ਬਈ, ਮੈਂ ਨਹੀਂ ਜਾਣਾ।
ਆ ਕਸਾਲੀ ਚੱਪਲ ਪੂਰੀ ਹੁਣ ਮੈਂ।
ਅੰਦਰ ਲਵੇੜ ਲਈ ਅੰਦਰ।
ਨਹੀਂ ਨਹੀਂ,
ਹਾਂ, ਹੁਣ ਤੈਨੂੰ ਕਹਿ ਦੀ, ਜੇ ਤੂੰ ਸੀਨ ਨਾ ਵਧੀਆ ਕਰਿਆ, ਲਿਬੜੀ ਚੱਪਲ ਲੱਗੂ ਤੇਰੇ।
ਚੱਲ ਹੁਣ ਕੋਈ ਹੱਸੀ ਨਾ ਬਾਈ।
ਚਲੋ।
ਦਰਦ ਨਾਲ ਕਰਨਾ, ਫੀਲਿੰਗ ਨਾਲ।
ਚੱਲ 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 ਕਰ ਪਰਮੀਤ।
ਚਲੋ।
1, 2,
ਉੱਚੀ।
3,
ਹਾਏ ਹਾਏ
ਲੈ ਖੜੀ ਹੋ ਪੁੱਤ ਅੰਦਰ, ਤੇਰੇ ਮੈਂ ਤੇਲ ਮਸਲੂੰਗੀ, ਮੜੀ ਗਰਮ ਪੱਟੀ ਬੰਨੂੰਗੀ। ਖੜੀ ਹੋ ਮਾੜੇ,
ਹਾਏ ਆਏ ਮੰਮੀ,
ਖੜੀ ਹੋ ਪੁੱਤ। ਕੋਈ ਨਾ, ਮਾੜੇ ਦੇਖੀ, ਹੌਸਲਾ ਕਰ, ਮਾੜੇ ਦਿਲ ਕਾੜਾ ਕਰ ਹਰਪ੍ਰੀਤ। ਆਏ ਨਹੀਂ ਪੁੱਤ, ਮਾੜਾ ਜਿਹਾ ਦੇਖੀ ਤੇਰੇ ਅੰਦਰ ਮਾੜਾ। ਚੱਲ ਕੋਈ ਨਾ, ਕੋਈ ਨਾ, ਮੈਂ ਬਾਜ ਨਾ ਦੇ, ਬਾਜ ਨਹੀਂ ਦਿੰਦੀ, ਬਾਜ ਨਹੀਂ ਦਿੰਦੀ ਤੇਰੇ ਤੇ।
ਆਏ ਦਾ ਬਣਾਉਂਗੀ।
ਮੈਂ ਆਪਦੇ ਤੇ ਬਾਜ ਨਾ ਤੇਰੇ ਸਾਰਾ। ਚੱਲ, ਮੈਂ ਆਪਦੇ ਤੇ ਬਾਜ ਨਾ ਮੇਰੇ ਤੇ। ਚੱਲ ਚੱਲ, ਹੌਲੀ ਹੌਲੀ ਹੌਲੀ, ਚੱਲ ਕੋਈ ਨਾ, ਕੋਈ ਨਾ, ਚੱਲ।
ਤੁਸੀਂ ਨਾ ਤਿਲਕ ਜਿਓ।
ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਕੋਈ ਚੱਕਰ ਹੀ ਹੈਗੀ। ਮੈਂ ਤਾਂ ਤੈਨੂੰ ਅੰਦਰ ਰੱਖ ਕੇ ਨਾ ਫੇਰ ਕਰੂੰਗੀ।
ਆਏ ਬਾਲੀ ਜ਼ਿਆਦਾ ਚੀਸ ਪੈਂਦੀ ਆ।
ਹਾਂ, ਕੋਈ ਨਹੀਂ, ਕੋਈ ਨੀ।
ਬਸ।
ਕਿਵੇਂ ਹੋਇਆ? ਵਧੀਆ ਹੋਇਆ ਵੇ?
ਹੋ ਗਿਆ।
ਹੋਇਆ ਕਿ ਨਾ? ਹੈ, ਹੋਇਆ ਕਿ ਨਾ?
ਮੇਰਾ ਗੋਡਾ ਸੱਚੀ ਹੈ ਦੁਖਦਾ, ਕਿਤੇ ਦੁਬਾਰਾ ਦੁਖਣ ਲੱਗ ਗਿਆ।
ਕਿਤੇ ਐਤਕੀ ਸਿਆਲ ਚ ਦੁਬਾਰਾ ਫੇਰ ਇਹਦਾ ਗੋਡਾ ਤੋੜ ਦੋ।
ਹੋਰ ਬਈ, ਆਈਆਂ ਗੋਲੀਆਂ ਨੇ, ਮਸ਼ੀਨ ਜੀ ਤਾਂ ਲਵਾਈ ਜਾਂਦੀ ਆ, ਗੋਲੀਆਂ ਖਾਣੀਆਂ ਬਹੁਤ ਔਖੀਆਂ ਨੇ।
ਉਹਦੇ ਕਰ ਲਈ ਮਾਰ ਕੇ ਕੋਲ। ਲੈ ਖੜੀ ਹੋ ਪੁੱਤ ਅੰਦਰ, ਤੇਰੇ ਮੈਂ ਤੇਲ ਮਸਲੂੰਗੀ, ਮੜੀ ਗਰਮ ਪੱਟੀ ਬੰਨ।
3।
ਹਾਏ, ਮੇਰੀ ਵੀ ਨਹੀਂ ਹੱਥ ਹੋ ਗਈ ਬਾਈ ਜਮੀ। ਕੀ ਕਰਾਂ, ਜਮੀ ਨਹੀਂ ਗਿੱਟੇ ਤੁਰਦੇ ਹੈਗੇ ਅੱਜ ਤਾਂ ਮੇਰੇ। ਹਾਏ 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 ਹਾਏ। ਲੈ ਕੁੜੇ ਪੁੱਤ, ਚਾਹ ਪੀ ਲਾ। ਲੈ ਆ ਤਾਂ ਮੇਰੇ ਵੀ ਨਾ ਗੋਡਿਆਂ ਦੀ ਜਮੀ ਨਹੀਂ ਹੱਥ ਹੋਈ ਪਈ ਆ ਪੁੱਤ।
ਲੈ ਮੰਮੀ, ਗੋਡੇ ਤਾਂ ਦੁਖਣੀ ਨੇ ਸਾਰਾ ਦਿਨ, ਹੁਣ ਸਾਰਾ ਕੰਮ ਤੁਹਾਡੇ ਗਲ ਪੈ ਗਿਆ, ਫਿਰੀ ਜਾਂਦੇ ਹੋ ਸਾਰਾ ਦਿਨ।
ਹਾਏ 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 ਹਾਏ, ਆ ਗਿੱਟਾ ਨੀ ਤਾਂ ਚੱਲਦਾ ਜਮੀ ਇੱਕ।
ਹੋਰ ਠੰਡ ਕਰਕੇ ਜਦ
ਚੱਲ ਟਾਈਮ ਤਾਂ ਪਾਸ ਕਰਨਾ ਪਊ ਪੁੱਤ ਹੌਲੀ ਹੌਲੀ, ਕੀ ਕਰੇ ਫਿਰ ਹੁਣ।
ਮੰਮੀ ਨਹੀਂ ਆ ਸਕਦੇ ਮੇਰੇ, ਉਹਨੂੰ ਵੀ ਵਿਚਾਰੀ ਨੂੰ ਔਖਾ ਫਿਰ ਕੱਲੀ ਨੂੰ, ਉਹਦੇ ਤਾਂ ਆਪ ਲੱਤ ਦੁਖਦੀ ਐ ਇੰਨੀ ਜ਼ਿਆਦੇ।
ਹੋਰ ਉਹਨੇ ਵੀ ਔਖਾ ਪੁੱਤ, ਹੋਰ ਕਿਵੇਂ ਕਰੀਏ ਹੁਣ
ਹੋਰ ਨਹੀਂ ਤਾਂ ਤੁਸੀਂ ਵੀ ਮੰਜੇ 'ਚ ਬਹਿ ਜਾਓਗੇ, ਔਖਾ ਹੋ ਜਾਊਗਾ ਮੰਮੀ ਆਪਣੇ ਤਾਂ ਕੰਮ ਦਾ ਬਹੁਤ।
ਫਿਰ? ਹੋਰ ਕੀ ਬਣੇ ਪੁੱਤ?
ਐਂ ਕਰਦੇ ਆਪਾਂ, ਦੀਦੀ ਨੂੰ ਫੋਨ ਕਰ ਦਨੇ ਆ, ਉਹ ਲਾ ਜਾਣਗੇ 4 ਦਿਨ। ਚੱਲ ਇੰਨੇ ਨੂੰ ਮਾੜਾ ਮਾੜਾ ਮੈਂ ਕਰਨ ਲੱਗ ਜੂੰਗੀ, ਠੀਕ ਹੋ ਜਾਊਗਾ। ਹੁਣ ਤਾਂ ਕਿੰਨੇ ਦਿਨ ਹੋ ਗਏ, ਫੇਰ ਵੀ 4-5 ਦਿਨ ਹੋ ਗਏ। ਚੱਲ 4-5 ਦਿਨ ਉਹ ਕਢਾ ਜੂਗੀ ਆਪਣੇ।
ਚੱਲ ਤੇਰੀ ਮਰਜ਼ੀ ਹੈ, ਲੈ ਲਾ ਕੇ ਦੇ ਦੇ ਫੋਨ ਪੁੱਤ, ਮੈਂ ਕਹਿ ਦੇਣੀ ਜੀ ਆ ਜੂਗੀ ਉਹ।
ਲੈ ਮੈਂ ਫੋਨ ਲਾਉਣੀ ਆ ਸੋਨੂੰ, ਉਹਨੂੰ ਕਹਿ ਦਿਓ ਵੀ ਆ ਜੂਗੀ ਹੈ ਨਾ 4 ਕੁ ਦਿਨ, ਐਨੇ ਨੂੰ ਮੇਰੀ ਲੱਤ ਠੀਕ ਹੋ ਜੂਗੀ।
ਚੱਲ ਲੈ ਲੈ ਫੋਨ ਲਾ ਕੇ ਦੇ। ਆਏ ਹਾਏ, ਮੇਰੇ ਵੀ
ਲੈ ਤੁਸੀਂ ਗੱਲ ਕਰ ਲਓ।
ਲੱਗ ਰਿਹਾ ਫੋਨ?
ਹਾਂਜੀ।
ਬੈਲ ਤੇ ਜਾ ਰਹੀ ਹੈ ਪੁੱਤ। ਚੱਲ ਚੱਲ।
ਹੋਰ ਉਹਨੂੰ ਕਹਿ ਦੇ ਵੀ 4 ਕੁ ਦਿਨ ਕਢਾ ਜਾ ਬਸ ਸਾਡੇ।
ਹਾਂ ਹੈਲੋ, ਹਾਂ ਸਤਿ ਸ਼੍ਰੀ ਅਕਾਲ ਪੁੱਤ। ਹਾਂ ਠੀਕ ਨੇ ਪੁੱਤ ਸਾਰੇ, ਤੂੰ ਦੱਸ।
ਸਾਰੇ ਠੀਕ ਠਾਕ ਨੇ? ਹਾਂ, ਮੈਂ ਤਾਂ ਪੁੱਤ ਤੂੰ ਐ ਕਰ ਪੁੱਤ, ਤੂੰ ਕੱਪੜੇ ਚੱਕ ਲਈ ਨਾਲ ਆਪਦੇ ਦੋ ਸੂਟ, ਤੂੰ 4 ਦਿਨ ਲਾ ਜਾ ਪੁੱਤ ਮੇਰੇ ਕੋਲੇ ਆ ਕੇ ਤੂੰ।
ਤਿੰਨ। ਦੋ, ਤਿੰਨ।
ਤੈਨੂੰ ਗੱਲ ਤਾਂ ਮੈਂ ਆਈ ਦੱਸੂਗੀ ਪੁੱਤ, ਤੂੰ ਆ ਜਾ ਆਪਣੇ ਕੱਪੜੇ ਲੀੜਾ ਲੈ ਕੇ, ਤੈਨੂੰ ਕਹਿ ਤਾ ਮੈਂ। ਚੰਗਾ ਲੈ ਪੁੱਤ, ਕੱਟ ਦੇ ਇਹਨੂੰ।
ਕੋਈ ਨਾ।
ਤਿੰਨ।
ਕੰਮ ਧੰਦੇ ਨਿਬੇੜ ਕੇ ਨਾ ਵਿਹਲੇ ਜੇ ਹੋ ਕੇ ਫਰੂਟ ਖਾਣ ਦਾ ਵੀ ਅਲੱਗ ਹੀ ਮਜ਼ਾ। ਨਾਲੇ ਫਰੂਟ ਵੀ ਮੌਸਮ ਦੇ ਹਿਸਾਬ ਨਾਲ ਵਧੀਆ ਲੱਗਦੇ ਨੇ। ਫੋਨ ਆ ਰਿਹਾ। ਮੰਮੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਤੁਸੀਂ ਠੀਕ ਹੋ ਜੀ? ਹਾਂਜੀ, ਮੈਂ ਠੀਕ ਹਾਂ ਜੀ।
ਤਿੰਨ।
ਆ ਤਾਂ ਜਾਨੀ ਆ ਮੰਮੀ, ਗੱਲ ਤਾਂ ਦੱਸੋ ਕੀ ਗੱਲ ਹੋਈ ਆ, ਫੇਰ ਹੀ ਮੈਨੂੰ ਪਤਾ ਲੱਗੂਗਾ, ਤਾਂ ਹੀ ਆਉਂਗੀ ਮੈਂ।
ਤਿੰਨ।
ਮੰਮੀ, ਗੱਲ ਤਾਂ ਦੱਸੋ ਕੀ ਗੱਲ ਹੋਈ ਆ? ਅੱਛਾ ਚਲੋ ਠੀਕ ਆ, ਆਉਣੀ ਆ ਮੈਂ। ਚੰਗਾ ਜੀ, ਓਕੇ।
ਗੱਲ ਤਾਂ ਹੁੰਦੀ
ਪਤਾ ਨਹੀਂ ਕੀ ਗੱਲ ਹੋਈ ਆ।
ਉਧਰੋਂ ਮੰਮੀ ਨੇ ਗੱਲ ਕਹੀ ਆ, ਤੇਰੀ ਗੱਲ ਤਾਂ ਹੋ ਗਈ ਪਹਿਲਾਂ ਵੀ, ਗੱਲ ਦੱਸੋ ਗੱਲ ਕੀ ਹੋ ਗਈ। ਮੰਮੀ ਨੇ ਆਇਆ ਕਹਿ ਕੇ ਫੋਨ ਕੱਟਤਾ ਉਧਰੋਂ। ਤੇਰੀ ਗੱਲ
ਆ ਫਿਰ ਉਸ ਤੋਂ ਬਾਅਦ ਮੈਂ ਕਹੂੰਗੀ ਨਾ ਵੀ ਠੀਕ ਆ, ਚੰਗਾ, ਆਉਣੀ ਆ।
ਮੈਂ ਲੈ ਦੇਖ ਲੈ, ਕਹਿੰਦੀ ਤੂੰ ਆ ਜਾ।
ਫੋਨ ਕੱਟਤਾ ਐਂ ਕਹਿ ਕੇ।
ਆ ਇੱਥੋਂ ਗੱਲ ਕਰਨੀ ਆ, ਇਹ ਤਾਂ ਵੀ ਕੀ ਗੱਲ, ਉਹ ਤਾਂ ਪਹਿਲਾਂ ਕਹਿੰਦੇ ਵੀ ਕੀ ਗੱਲ ਹੋਈ ਆ। ਲੈ ਦੇਖ ਲੈ, ਕਹਿੰਦੀ ਤੂੰ ਆ ਜਾ, ਉੱਪਰੋਂ ਫੋਨ ਕੱਟਤਾ ਹੁਣ।
ਬਸ ਐਂ ਕੰਨ ਤੋਂ ਲਾ ਕੇ ਕਹੂੰਗੀ ਮੈਂ।
ਹਾਂ, ਪਿੱਛੋਂ ਥੋੜਾ ਜਿਹਾ। ਤਿੰਨ।
ਆ ਕੀ, ਮੰਮੀ ਸਿੰਬਲ ਲੱਗ ਰਹੀ ਆ। ਮੰਮੀ।
ਆ ਗਈ ਪੁੱਤ।
ਉਹਦੇ ਨਾਲ ਤਾਂ ਮੈਂ ਕਰਦੀ ਆ ਗੱਲ, ਮੈਡਮ ਨਾਲ।
ਨੀਤੀ, ਇਹ ਮੇਰੀ ਗੱਲ ਤਾਂ ਸੁਣ ਲੈ ਤੂੰ।
ਬਸ ਤੁਹਾਡੀ ਗੱਲ ਬਾਅਦ ਚ ਸੁਣੂਗੀ ਮੈਂ।
ਹਾਏ, ਮੈਂ ਇਹ ਕੁੜੀ ਦਾ ਕੀ ਬਣਾਵਾਂ ਇਲਾਜ?
ਇੱਧਰ ਕਿੱਧਰ ਆਇਆ ਹੋਇਆ ਤੇਰਾ?
ਹਾਂ, ਇੱਧਰ ਮੜਨਾ ਕਿ ਅੰਦਰ ਜਾਣਾ? ਹਾਂ।
ਤੂੰ ਐ ਨਾ ਗਿਆ ਸਿੱਧਾ ਵੀ ਐਂਗਲ ਦੇਖਣਗੇ, ਮੈਂ ਉੱਥੋਂ ਆਇਆ ਹੈ ਪਰਾਂ ਪਰਾਂ ਐ ਟੇਢੀ ਟੇਢੀ ਜਾਣ ਲੱਗ।
ਮੇਰੇ ਮਾਗਰੇ ਆ ਮੈਂ।
ਉਹ ਦੁਬਾਰੇ ਕਰ ਮੰਮੀ।
ਫਿਰ
ਇੱਥੋਂ ਤੂੰ ਇਹ ਕਹਿ ਰਿਹਾ ਆ ਜਾ ਤੂੰ ਸਿੱਧਾ ਤੂੰ।
ਚੱਲ ਇੱਥੇ ਹੀ ਰੱਖ ਲੈ ਫਿਰ।
ਕੀ ਉਹਦਾ ਐ ਪਰਾਂ ਹੀ ਐ ਨਾ ਫਿਰ ਲੱਗਣ।
ਚੱਲ ਰੱਖ ਇੱਧਰ।
ਤੂੰ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਨਾ, ਨਹੀਂ ਕਿਤੇ ਮੇਰੀ ਗੱਲ ਤਾਂ ਸੁਣ ਲੈ ਐ।
ਹੋਰ ਤੁਹਾਡਾ ਗੋਡਾ ਦੁਖਦਾ?
ਚੱਲ।
ਗੋਡਾ ਵੀ ਦੁਖਦਾ ਤੁਹਾਡਾ?
ਹਾਂ ਹਾਂ।
ਵੀ ਲਾਂਗੜੀ ਜੀ ਭੱਜ ਗਿਆ ਤੇਰੇ ਮਗਰ ਨਾ ਬੁੜੀਆਂ।
ਹੋਰ।
ਚੱਲ ਕੋਈ ਨਾ, ਲੈ ਇੱਥੇ ਹੀ ਵਜਾ ਲੈ ਫਿਰ।
ਤਿੰਨ।
ਨੀਤੀ, ਇਹ ਤੂੰ ਸੁਣ ਤਾਂ ਮੇਰੀ ਗੱਲ ਖੜ ਕੇ।
ਉਹ ਮੰਮੀ ਬੋਲੀ ਨਹੀਂ, ਮੈਂ ਤਾਂ ਹੌਲੀ ਚੱਲੀ ਤੀ।
ਤੈਂ ਬੋਲਣਾ ਵੀ ਮੰਮੀ ਕੋ ਬੋਲੂਗੀ?
ਨਹੀਂ, ਮੈਂ ਆ ਰਹੀ ਆ।
ਮੈਂ ਬੋਲੂੰਗੀ।
ਤੈਂ ਸੰਦੀਪ ਤੈਂ ਬੋਲ ਕੇ ਲੰਘਣਾ ਇੱਥੋਂ।
ਹਾਂ, ਵੀ ਮੈਂ ਕਰਦੀ ਆ ਗੱਲ, ਮੈਂ ਉੱਥੇ ਕਹੂੰਗੀ।
ਮੈਂ ਕਰ ਦੇਣਾ ਜਾ ਕੇ ਗੱਲ ਕਿ ਇੱਥੇ ਕੋਈ ਇਹ ਥੋੜੀ ਬੋਲੂਗੀ, ਤੂੰ ਥੱਲੋਂ ਆ ਕੇ ਇੱਥੇ, ਇੱਥੋਂ ਆ ਕੇ ਇੱਥੇ ਬੈਗ ਸਿੱਟ ਕੇ ਲੰਘੇਗੀ ਬਸ। ਮੰਮੀ ਕੋ ਬੋਲੂਗੀ?
ਪਹਿਲਾਂ ਮੰਮੀ
ਮੈਂ
ਮੰਮੀ ਦੇ
ਮੈਂ ਕਹਿੰਦੀ
ਕਹੂੰਗੀ।
ਨਹੀਂ ਹੈਗੇ ਬੋਲਣ ਦਾ ਰੇ।
ਅੱਛਾ,
ਮੈਂ ਕਹਿੰਦੀ ਮੰਮੀ ਐ ਕਹੂਗੀ, ਧੀਏ ਮੇਰੀ ਗੱਲ ਤਾਂ ਸੁਣ।
ਮੇਰੀ ਗੱਲ ਤਾਂ ਸੁਣ ਲੈ ਪੁੱਤ।
ਮੈਂ ਕਹੂੰਗੀ ਪਹਿਲਾਂ ਮੈਂ ਉਹਨੂੰ ਦੇਖ ਲਾਂ, ਤੇਰੀ ਤਾਂ ਬਾਅਦ ਚ ਸੁਣੂਗੀ।
ਫਿਰ ਤੈਂ ਤੇਰਾ ਉਹੀ ਗੱਲ ਆ ਨਾ, ਮੇਰੀ ਤਾਂ ਗੱਲ ਸੁਣ ਲਾ, ਮੇਰੀ ਤਾਂ ਗੱਲ ਸੁਣ ਲਾ। ਇੱਥੋਂ ਮੈਂ ਕਰ ਦਿੰਦਾ ਗੱਲ ਜਾ ਕੇ, ਫਿਰ ਮੰਮੀ ਕਹੂਗੀ ਮੇਰੀ ਗੱਲ ਤਾਂ ਸੁਣ ਲਾ ਧੀਏ, ਫਿਰ
ਹਾਂ,
ਚੱਲ ਐ ਕਰ
ਉਹ ਤੋਂ ਤੂੰ ਤੇਰੀ ਮੰਮੀ ਬਾਅਦ ਸੁਣ ਲੈ, ਇੱਥੇ ਸਿੱਟ ਕੇ ਬਹਿ, ਪਰ ਉਹ ਦੇਖਾਂ ਜਾ ਕੇ ਮੈਂ ਐ ਹੋਊਗਾ।
ਹਾਂ, ਚੱਲ ਕੋਈ, ਚੱਲ ਕੋਈ ਨਾ।
ਪਹਿਲਾਂ ਤੇਰਾ ਬੋਲਣਾ ਬਣੂ ਇੱਥੇ। ਤਿੰਨ।
ਮੰਮੀ,
ਆ ਗਈ ਪੁੱਤ ਤੂੰ?
ਮੈਂ ਤਾਂ ਆ ਗਈ, ਤੁਸੀਂ ਆ ਕੀ ਕਰ ਰਹੇ ਹੋ ਟੀਟ ਦੁਪਹਿਰੇ?
ਨੀ ਪੁੱਤ, ਕੀ ਕਰ ਰਹੀ ਆ? ਉਹਦਾ ਤਾਂ ਗੋਡੇ ਦਾ ਮਾਸ ਪਾਟ ਗਿਆ, 5-6 ਦਿਨ ਹੋ ਗਏ ਡਿੱਗ ਪਈ।
ਕੀ ਦਾ?
ਹਰਪ੍ਰੀਤ ਦਾ।
ਤਾਂ ਹੀ ਮੈਨੂੰ ਬੁਲਾਇਆ।
ਨੀ ਹੋਰ ਪੁੱਤ ਕੀ ਨੀ ਬੁਲਾਉਂਦੀ ਹੋਰ, ਮੈਂ ਤਾਂ ਹੁਣ ਗੋਡਿਆਂ ਨਾਲ ਮਸਾਂ ਫਿਰਦੀ ਆਂ ਆਪ, ਤੈਨੂੰ ਪਤਾ।
ਮੈਂ ਕਿਹਾ ਪਤਾ ਨਹੀਂ ਕਿਹੜਾ ਬੰਬ ਗਿਰ ਗਿਆ ਜਿਹੜਾ ਕਿਹਾ ਵੀ ਛੇਤੀ ਆ ਜਾ।
ਨੀ ਪੁੱਤ, ਜਾ ਕੇ ਦੇਖ ਮੰਜੇ 'ਚ, ਡਾਕਟਰ ਨੇ ਦੱਸਿਆ ਵੀ ਮੰਜੇ 'ਚ ਖੜੀ ਨਹੀਂ ਹੋਣਾ, ਪੈਣਾ ਹੀ ਆ।
ਆਹੋ,
ਦੁਬਾਰੇ ਕਰ।
ਮੰਜੇ 'ਚ ਕਹਿਤਾ ਮੈਂ।
ਥੋੜਾ ਜਿਹਾ ਉਹ ਨਹੀਂ ਹੋਇਆ ਹੈਗਾ।
ਹਾਂ।
ਤਿੰਨ।
ਪਹਿਲਾਂ ਤਾਂ ਉਹਨੂੰ ਦੇਖਾਂ ਵੱਡੀ ਮਹਾਰਾਣੀ ਨੂੰ।
ਮੰਮੀ ਆ ਕੀ ਕਰ ਰਹੀ ਆ ਤੂੰ? ਤੈਂ
ਕੀ?
ਨੀ ਧੀਏ, ਮੇਰੀ ਗੱਲ ਤਾਂ
ਬੋਲਣਾ ਨਹੀਂ ਕੁਛ ਐ।
ਮੈਂ
ਸੁਣ।
ਨਹੀਂ ਤੂੰ ਇਹ ਖੜ ਜਾ, ਮੈਂ ਮੇਰੀ ਗੱਲ ਤਾਂ ਸੁਣ ਲੈ।
ਇਹ ਗੱਲ ਕਰ ਰਹੀ ਸੀ, ਇਹ ਗੱਲ ਕਰ ਰਹੀ ਸੀ, ਮੈਂ ਫੇਰ ਇਹ ਕਹੂੰਗੀ।
ਤੂੰ ਤਾਂ ਐ ਮੂੰਹ ਨੀਵਾਂ ਕਰੀ ਆਉਣੀ ਆ।
ਇੱਥੇ
ਨੀਵਾਂ ਨਹੀਂ, ਇਹ ਗੱਲ ਕਰ।
ਉਹ ਕੀ ਐ?
ਮੈਂ ਇੱਥੋਂ ਇਹ ਗੱਲ ਕਹਿ ਗਈ, ਆਹ ਟਾਇਰ ਤੱਕ ਮੈਂ ਕਹਿ ਦੂੰਗੀ,
ਹਾਂ,
ਅੱਛਾ, ਠੀਕ ਆ, ਠੀਕ ਆ,
ਠੀਕ ਆ? ਫਿਰ ਤੂੰ ਕਹਿਣਾ ਵੀ ਧੀਏ ਮੇਰੀ ਗੱਲ ਤਾਂ ਸੁਣ, ਮੈਂ ਪੌੜੀ ਕਹੂੰਗੀ, ਤੇਰੀ ਗੱਲ ਤਾਂ ਬਾਅਦ ਚ ਸੁਣੂੰਗੀ, ਮੈਂ ਇੱਥੇ ਬੈਗ ਸਿੱਟ ਕੇ ਜਾਊਂ।
ਠੀਕ ਆ, ਠੀਕ ਆ, ਤੇਰੇ ਮਗਰ ਤੁਰ ਮੈਂ ਫਿਰ।
ਤੂੰ ਕੁੱਤੇ ਤੇ ਪੱਟੀ ਬਣ ਕੇ ਤੁਰ ਪੈਂਦੀ ਮੰਮੀ ਦੇ ਨਾਲ।
ਲੈ
ਨੀਵੀਂ ਪਾ ਕੇ ਨੀ ਤੁਰਨਾ।
ਤਿੰਨ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਇਹ ਛੋਟੀ ਜੀ ਸਟੋਰੀ ਆ ਜਿਹੜੀ ਪਸੰਦ ਆਈ ਹੋਊਗੀ। ਤੇ ਅਸੀਂ ਨੇ ਇਹ ਸਟੋਰੀ ਇਸ ਕਰਕੇ ਬਣਾਈ ਆ ਤਾਂ ਕਿ ਹਨਾ ਵੀ ਅਸੀਂ ਤੁਹਾਨੂੰ ਸੰਦੇਸ਼ ਦੇ ਸਕੀਏ ਵੀ ਰਿਸ਼ਤਿਆਂ ਦੇ ਵਿੱਚ ਪਹਿਲੀ ਗੱਲ ਤਾਂ ਵੀ ਪਿਆਰ ਬਣਾ ਕੇ ਰੱਖਣਾ ਚਾਹੀਦਾ, ਤੇ ਦੂਜੀ ਗੱਲ ਕਿਸੇ ਦੇ ਦਰਦ ਨੂੰ, ਕਿਸੇ ਦੀ ਸੱਟ ਨੂੰ ਡਰਾਮਾ ਨਹੀਂ ਸਮਝਣਾ ਚਾਹੀਦਾ ਹੈਗਾ ਹਨਾ। ਤੇ ਜ਼ਰੂਰੀ ਨਹੀਂ ਹੁੰਦਾ ਵੀ ਹਰ ਕੋਈ ਡਰਾਮਾ ਕਰ ਰਿਹਾ ਹੁੰਦਾ, ਤੇ ਅਸਲ 'ਚ ਉਹਦੇ ਦੁੱਖ ਨੂੰ ਆਪਦਾ ਦੁੱਖ ਸਮਝਣਾ ਚਾਹੀਦਾ। ਤੇ ਇਹੀ ਸਾਡਾ ਮੈਸੇਜ ਸੀ।
ਆਪਾਂ ਤਾਂ ਇਹ ਕਹਿੰਦੇ ਭੈਣੇ ਭਾਈ ਸਾਰਿਆਂ ਨੂੰ ਨਾ।
ਦੁਬਾਰੇ ਪੜਨਾ।
ਲੈ ਦੇਖ ਲੈ ਕਿਵੇਂ ਲੰਬੀਆਂ ਤਾਣੀ ਪਈ ਆ, ਪਤਾ ਵੀ ਨਹੀਂ ਹੈਗਾ ਵੀ ਮੈਂ ਆ ਕੇ ਬਹਿ ਗਈ।
ਸੰਦੀਪ ਦੁਬਾਰੇ ਕਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ, ਹਨਾ। ਤੇ ਹੁਣ ਕਾਫੀ ਦਿਨ ਹੋ ਗਏ ਕਮੈਂਟ ਆਪਾਂ ਨੇ ਨਹੀਂ ਬੋਲੇ ਹੈਗੇ। ਜਿਹੜੇ ਆਪਾਂ ਨੂੰ ਵੀਡੀਓ ਦੇ ਵਿੱਚ ਕਮੈਂਟ ਆਏ ਨੇ, ਆਪਾਂ ਉਹਨਾਂ ਦੇ ਨਾਮ ਬੋਲਣ ਲੱਗੇ ਹਾਂ ਜੀ। ਸਭ ਤੋਂ ਪਹਿਲਾ ਨਾਮ ਹੈਗਾ ਵੀਰਪਾਲ ਬਰਾੜ,
ਸਵਨੂਰ ਸਰੋ, ਮੇਜਰ ਸਿੰਘ, ਜਸਬੀਰ ਬੱਬੂ, ਰੇਨੂ, ਅੰਜੂ ਸਿੰਘ, ਮੁਹੰਮਦ ਅਫਜ਼ਲ, ਹਰਪ੍ਰੀਤ ਕੌਰ, ਹਰਭਜਨ ਕੌਰ, ਵਾਹਿਗੁਰੂ, ਬਲਦੇਵ ਸਿੱਧੂ ਰਸੀਦਾਂ ਤੋਂ, ਨਵਜੋਤ ਵੱਲ ਕੈਨੇਡਾ ਤੋਂ ਜੀ, ਮੱਲ ਸਿੰਘ ਮਾਨ ਕੈਨੇਡਾ ਤੋਂ, ਗਗਨ ਢੀਂਡਸਾ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਕੁਲਵੰਤ ਸਿੰਘ, ਹਰਨੂਰ ਪਛਿੱਤਰ ਸਿੰਘ ਆਸਟ੍ਰੇਲੀਆ ਤੋਂ ਨੇ ਤੇ ਗੁਰਮੀਤ ਕੌਰ, ਬਲਵੰਤ ਸਿੰਘ ਸੇਖੋਂ USA ਤੋਂ, ਸੰਜੂ ਦਾਦਾ ਮਿਹਰ ਸਿੰਘ ਮੰਡੀ ਕਲਾਂ ਤੋਂ ਜੀ, ਜੱਸ ਬਰਾੜ ਬੁਟੀਕ ਮੋਗੇ ਤੋਂ, ਰਾਜਵਿੰਦਰ ਕੌਰ UK ਤੋਂ, ਰਣਵੀਰ ਕੌਰ ਹੈਪੀ, ਰਵਿੰਦਰਜੀਤ ਕੌਰ, ਦਰਸ਼ਨ ਸਿੰਘ, ਬਲਜੀਤ ਕੌਰ, ਸੋਹਣ ਸਿੰਘ, ਅਨੀਤਾ, ਜਸਵਿੰਦਰ ਸਿੰਘ ਬਾਠ USA ਤੋਂ, ਹਰਭਜਨ ਕੌਰ ਪੰਚਕੂਲੇ ਤੋਂ, ਰਾਜਵੀਰ ਕੌਰ, ਪ੍ਰਨੀਤ ਘੁਮਾਣ, ਪੁਸ਼ਪਾ ਦੇਵੀ, ਪਰਮ ਸਿੰਘ, ਹਰਦੀਪ ਢਿੱਲੋਂ, ਬਲਵਿੰਦਰ ਕੌਰ, ਜਸਪ੍ਰੀਤ ਸਿੰਘ, ਗੁਰਤੇਜ ਸਿੰਘ ਚਹਿਲ ਸੰਗਰੂਰ ਤੋਂ, ਜਸਪਾਲ ਕੌਰ, ਸੁਖਵਿੰਦਰ ਕੌਰ, ਜੱਸ ਮਾਣਕ, ਦਿਲਪ੍ਰੀਤ, ਨਿਰਭੈ ਸਿੰਘ, ਅਮਿਤ ਅਛਰਾ, ਅਮਰਜੀਤ ਕੌਰ, ਗਗਨਪ੍ਰੀਤ ਕੌਰ, ਮਨਜਿੰਦਰ ਸਿੰਘ ਭੁੱਲਰਹੇੜੀ ਧੂਰੀ ਕੋਲੋਂ, ਭਰਪੂਰ ਸਿੰਘ, ਰਾਜਾ ਬੋਹਰ, ਸੋਨੀ ਉੱਪਲ, ਰਮਨ ਰਾਣੀ, ਨਾਇਰਾ ਕਾਰਤਿਕ, ਡਾਕਟਰ ਚਰਨਜੀਤ ਕੌਰ ਗਿੱਲ, ਕੁਲਵਿੰਦਰ ਕਾਨਗੜ੍ਹ ਤੋਂ, ਵੇਟ ਲੋਸ ਅਗੇਨ ਜਾਖਲ ਤੋਂ ਜੀ, ਨਵਨੀਤ ਕੌਰ ਕਲੇਰ, ਸਤਵਿੰਦਰ ਚਾਵਲਾ, ਅਮਨਪ੍ਰੀਤ, ਹਰਜੀਤ ਕੌਰ। ਇਹ ਸਾਰੇ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਵੀਡੀਓ ਦੇ ਵਿੱਚ ਆਏ ਨੇ, ਹਨਾ, ਕਿਉਂਕਿ ਮੈਨੂੰ ਲੱਗਦਾ ਚਾਰ ਪੰਜ ਵੀਡੀਓ ਹੋ ਗਈਆਂ ਜਿਹਦੇ ਵਿੱਚ ਆਪਾਂ ਨੇ ਕਮੈਂਟ ਨਹੀਂ ਬੋਲੇ ਹੈਗੇ। ਬਾਕੀ ਹਨਾ ਵੀ ਇਹ ਜਿਹੜੇ ਨਾਮ ਨੇ ਸਾਰੀਆਂ ਵੀਡੀਓ ਦੇ ਵਿੱਚ ਬਾਰ-ਬਾਰ ਰਿਪੀਟ ਹੋਏ ਨੇ, ਵੀ ਹੁਣ ਚਾਰ ਚਾਰ ਵਾਰ ਮੈਂ ਲੈ ਨਹੀਂ ਸਕਦੀ ਹੈਗੀ, ਪਰ ਸਾਰਿਆਂ ਨੇ ਬਹੁਤ ਵਧੀਆ ਕਮੈਂਟ ਕਰੇ ਨੇ। Thank you ਜੀ। ਇਸੇ ਤਰ੍ਹਾਂ ਪਿਆਰ ਦਿੰਦੇ ਰਿਹਾ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਿਹਨਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।